ਕਿਸ ਤਰ੍ਹਾਂ ਆਪਣੇ ਪਿਓ ਦਾ ਫੋਨ ਕਸਾਉਣ ਡਈ ਆ।
ਇਹ ਤਾਂ ਥੋੜਾ ਨਾ ਫੋਨ ਕਰ
ਉਹੋ ਜਿਹਾ ਉਹ ਜਿਹੜਾ ਤੈਨੂੰ ਫੜਾ ਦਿੰਦਾ।
ਇੱਦਾਂ ਤਾਂ ਫੋਨ ਹੀ ਨਹੀਂ ਕੱਸਦਾ ਹੁੰਦਾ।
ਹਾਂ, ਕਿਉਂ ਕੱਸਦਾ ਕਿਉਂ ਨਹੀਂ ਆਵੇ? ਤੂੰ ਉਂਗਲਾਂ ਮਾਰਨ ਡਈ, ਕੱਸਣੀ ਡਿਆ ਵਾ।
ਹੈ ਉਹਦੀ ਕੱਚ ਵਾ, ਇਹ ਤੇ ਬਸ ਗੰਦਾ ਹੋ ਜਾਂਦਾ, ਬਾਅਦ ਚੋਂ ਏਦਾਂ ਏਦਾਂ ਕਰਕੇ ਸਾਫ਼ ਕਰ ਦੋ ਬਸ, ਸਾਫ਼ ਕੁੱਖ ਵੀ ਨਹੀਂ ਹੋਇਆ ਵਾ ਬਸ।
ਤੇ ਮੈਂ ਤਾਂ ਆਖਿਆ ਖਣੀ ਇਹ ਕੱਸਦਾ ਵਾ।
ਨਹੀਂ ਕੱਸਦਾ ਥੋੜ੍ਹਾ ਵਾ।
ਹੂੰ, ਤੇ ਪੁੱਤ ਬਹੁਤਾ ਨਾ ਵੇਖਿਆ ਕਰ, ਅੱਖਾਂ ਤੇ ਪੈਂਦਾ ਅਸਰ।
ਨਹੀਂ, ਮੈਂ ਤਾਂ ਹੁਣੇ ਵੇਖਣ ਦੀ ਹੈਗੀ।
ਅੱਛਾ।
ਹਾਏ, ਮੰਮਾ ਨੇ ਤੇ ਪਾਪਾ ਹੁਣੀ ਵੇਖੋ ਪਕੌੜੇ ਖਾ ਕੇ ਆਏ ਓ। ਹਾਂ, ਪਤਾ ਨਹੀਂ ਆ।
ਇਹ ਕਿੱਥੇ ਖਾਣ ਡਏ ਆ? ਵੇਖ ਕਿੰਨੇ ਪਕੌੜੇ ਰੱਖੇ ਆ। ਮੈਨੂੰ ਦਾਣਾ ਵੇਖ ਲੈਂਦੇ, ਲਾਗੇ ਚਾਹ ਵੀ ਹੈਗੀ ਆ, ਹਨੀ?
ਆਹੋ ਹਨ। ਹਾਂ, ਆਇਓ।
ਆਹੋ, ਆਵੇ ਲਾਗੇ ਚਾਹ ਆ, ਆਵੇ ਕਿੰਨੀ ਚਟਣੀ ਰੱਖੀ ਆ।
ਸਾਨੂੰ ਤਾਂ ਲੈ ਕੇ ਹੀ ਨਹੀਂ ਗਏ।
ਮੈਂ ਕਿਤੇ ਰੁਪਈਆ ਰੁਪਈਆ ਜੋੜਦੀ ਰਹਿਨੀ ਆ ਤੇ ਇਹ ਵੇਖ ਲਾ, ਮੈਨੂੰ ਜਾਪਦਾ ਵਾ ਇਹ ਹੋਟਲ ਵਿੱਚ ਡਏ ਆ ਖਾਣ ਚੋਰੀ ਚੋਰੀ,
ਆਹੋ।
ਵੀ ਮਾਂ ਨੂੰ ਕਿਹੜਾ ਪਤਾ ਲੱਗਣਾ ਵਾ। ਤੇ ਫਿਰ ਆ ਹੀ ਨਾ ਇਦਾਂ ਕਰਦੇ ਉੱਤੇ ਮੋਬਾਈਲ ਦੇ।
ਆਹੋ। ਹਾਂ।
ਆ ਸਾਨੂੰ ਦੱਸਣ ਵਾਸਤੇ ਕੀਤਾ ਨਾ, ਅੱਗ ਲਾਤੀ ਆ ਮੈਨੂੰ ਤੇ। ਜੇ ਮੈਂ ਆਨੀ ਆ ਤੇ ਫੇਰ ਗੁੱਸਾ ਕਰਦੇ ਆ, ਐਡੇ ਸਵਾਦ ਲਾਉਂਦੇ ਆ ਇਹ। ਤੇ ਮੈਂ ਘਰ ਬਣਾਉਂਦੀ ਰਹਿਨੀ ਆ, ਕੰਜੂਸੀ ਕਰਦੀ ਰਹਿਨੀ ਆ, ਤੈਨੂੰ ਵੀ ਨੀ ਕੁਛ ਲੈ ਕੇ ਦਿੰਦੀ।
ਹਾਂ। ਹਾਂ, ਤੇ ਕਿੰਨੀ ਮੈਨੂੰ ਲੈ ਕੇ ਦੇ ਦਿਆ ਕਰੋ, ਹੈ ਨਹੀਂ ਪੈਸੇ ਬਚਣੇ।
ਆਹੋ, ਤੇ ਵੇਖ ਲਾ ਇਹਨਾਂ ਦੇ ਕੰਮ।
ਹੂੰ।
ਆਉਂਦੇ ਆ ਤਾਂ ਪੁੱਛਦੀ ਆ ਵੀ ਇਹ ਕਿੱਥੇ ਖਾਦੇ ਤੁਸੀਂ, ਕਿਹੜੇ ਹੋਟਲ 'ਚ ਬਹਿ ਕੇ ਖਾਦੇ ਆ?
ਹੂੰ।
ਪੈਸੇ ਖਰਚ ਕਰਦੇ ਰਹਿੰਦੇ, ਫਜ਼ੂਲ ਖਰਚੀ ਕਰਦੇ ਰਹਿੰਦੇ ਆ। ਨਾਲੇ ਵੇਖ ਗੱਲਾਂ ਮਾਰਨ ਡਏ, ਆਂਦੇ ਹੁਣੇ ਮਾਂ ਨੂੰ ਕਿਹੜਾ ਪਤਾ ਲੱਗਣਾ।
ਹੂੰ।
ਮੈਂ ਪੋਰਿਆ ਪੋਰਿਆ ਜੋੜਦੀ ਰਹਿਨੀ, ਇਹਨਾਂ ਵਾਸਤੇ ਜੋੜਨ ਡਈ ਆ।
ਹੁਣ ਆਓਗੇ ਨਾ ਤੁਸੀਂ ਪੁੱਛਿਓ ਫਿਰ, ਗੁੱਸੇ ਵੀ ਹੋਇਆ ਇਹਨਾਂ ਨੂੰ।
ਤੇ ਗੁੱਸੇ ਹੋਣਾ ਹੀ ਆ ਕਿ
ਨਾ ਮੈਨੂੰ ਨਾਲ ਲੈ ਕੇ ਗਏ, ਨਾ ਹੀ ਸਾਡੇ ਵਾਸਤੇ ਪੈਕ ਕਰਾਇਆ, ਤੇ ਤੁਹਾਡੇ ਤੋਂ ਬਿਨਾਂ ਪੁੱਛੇ ਖਾ ਲਏ, ਵੇਖ ਲਓ।
ਬਿਨਾਂ ਪੁੱਛੇ ਖਾ ਲੇ। ਜੇ ਖਾਣ ਡੱਫਣ ਡਏ ਸੀਗੇ ਤੇ ਕੁੜੀ ਵਾਸਤੇ ਵੀ ਲੈ ਆਉਂਦੇ।
ਤੁਹਾਡੇ ਵਾਸਤੇ ਵੀ ਲੈ ਆਉਂਦੇ।
ਚੱਲ ਮੇਰਾ ਤਾਂ ਤੂੰ ਛੱਡ ਪਰੇ, ਤੇਰੇ ਲਈ ਲੈ ਆਉਂਦੇ।
ਤਰਸ ਨਹੀਂ ਆਇਆ
ਆਪ ਦੋਵੇਂ ਜਾਣੇ ਚਸਕੇ ਲਾਉਂਦੇ ਫਿਰਦੇ।
ਮੈਂ ਤੇ ਤਰਸ ਹੀ ਨਹੀਂ ਆਇਆ ਮੰਮੀ ਪਾਪਾ ਨੂੰ, ਏਡੀ ਭੋਲੀ ਜਿਹੀ ਕੁੜੀ ਮੈਂ।
ਆ ਲੈਂਦੇ ਤੇਰੇ ਪਿਓ ਨੂੰ, ਇੱਧਰ ਡੰਗਰਾਂ ਵੱਲ ਹੀ ਗਿਆ ਵਾ, ਪੁੱਛਦੀ ਮੈਂ। ਲੈ ਆ ਹੀ ਗਿਆ ਆ ਉਹ।
ਬੜੀਆਂ ਦਾਦੀ ਪੋਤੀ ਬੈਠੀਆਂ, ਬੜੀ ਸਲਾਹ ਹੁੰਦੀ ਆ ਜੀ, ਕੀ ਗੱਲ ਆ?
ਸਲਾਹ ਕਾਹਦੀ ਹੋਣ ਡਈ ਆ?
ਹਾਂ।
ਅਸੀਂ ਇੰਨੀ ਕੰਜੂਸੀ ਕਰਦੇ ਤੇ ਤੁਸੀਂ ਹਾਸਾ ਹਾਸਾ ਪਕੌੜੇ ਖਾਂਦੇ, ਕਿੱਥੇ ਖਾਂਦੇ, ਕਿਹੜੇ ਹੋਟਲ 'ਚ ਬੈਠੇ ਈ ਓ?
ਆਹ ਪਕੌੜੇ ਇਹ ਤੇ ਉਦੋਂ ਜਿੱਦਾਂ ਗਿਆ ਗੋਪੀ ਦੇ ਭਰਾ ਨੇ ਖਵਾਏ, ਉੱਥੇ ਲੈ ਗਿਆ ਉਹਨੂੰ ਬਾਹਰ।
ਆਹੋ। ਹੈ ਤਾਂ ਹੋਟਲ ਵਾ ਇਹ।
ਤੇ ਹੋਟਲ 'ਚ ਖੜਿਆ ਉਹਨੇ।
ਆ ਕੁੜੀ ਮਾਸਾ ਇਹਦੇ ਲਈ ਲੈ ਆਉਂਦੇ।
ਤੇ ਮੈਂ ਸਹੁਰਿਆਂ ਤੋਂ ਉੱਥੋਂ ਮੰਗ ਕੇ ਲਿਆਉਂਦਾ ਪਕੌੜੇ, ਚੰਗਾ ਲੱਗਦਾ ਸੀ?
ਚੰਗਾ ਲੱਗਦਾ ਇਹ।
ਇਹਨੂੰ ਇੱਥੇ ਨਹੀਂ ਮਿਲਦਾ, ਇਹ- ਇਹਨੂੰ ਦੇ ਪੈਸੇ ਚਾਰ ਤੇ ਬਾਹਰੋਂ ਖਵਾ, ਜੋ ਮਰਜ਼ੀ ਬਣਾ ਕੇ ਖਵਾ ਲਾ।
ਹੋਟਲ ਕਿਤੇ ਵਾਰਾ ਖਾਂਦੇ ਇੰਨੇ ਇੰਨੇ ਮਹਿੰਗੇ।
ਤੇ ਲੈ ਸਹੁਰਿਆਂ ਦੇ ਗਏ ਅਗਲੇ, ਕਹਿੰਦੇ ਭਾਈ ਦੀ ਸੇਵਾ ਕਰਨੀ, ਹੋਟਲ 'ਚ ਖੜ ਲੈ ਗਏ ਅਗਲੇ।
ਸ਼ੁਕਰ ਵਾ ਕਿਤੇ ਤੈਨੂੰ ਹੋਟਲ 'ਚ ਖੜਿਆ ਉਹਨਾਂ।
ਉੱਥੋਂ ਹੋਰ ਉਹਨਾਂ ਦਾ ਚਾਅ ਹੀ ਬੜਾ ਕੀਤਾ, ਗੱਡੀ ਤੇ ਗਏ ਸੀ ਨਾ।
ਹੂੰ, ਅੱਛਾ।
ਆਹੋ, ਨਾਲੇ ਕਹਿੰਦੇ ਗੱਡੀ ਨਿਆਣੇ ਕਹਿੰਦੇ ਹੂਟਾ ਲੈਣਾ, ਨਾਲੇ ਤੇ ਹੂਟੇ ਦੇ ਨਾਲੇ ਖਾਦੇ ਪਕੌੜੇ।
ਹੂੰ। ਉਹ ਹੂਟਿਆਂ ਕਰਕੇ ਪਕੌੜੇ ਮਿਲੇ ਤੈਨੂੰ।
ਆਹੋ, ਤੇ ਤੁਸੀਂ ਪਤਾ ਨਹੀਂ ਕੀ ਮੁੱਦਾ ਬਣਾ ਕੇ ਬੈਠੇ ਆ ਦਾਦੀ ਪੋਤੀ।
ਅੱਛਾ। ਅਸੀਂ ਮੁੱਦਾ ਕਾਹਦਾ ਬਣਾਉਣਾ? ਮੈਂ ਆਖਿਆ ਹੋਟਲ ਦੇ ਵਿੱਚ ਬਹਿ ਕੇ ਇੰਨਾ ਖਰਚਾ ਕਿਤੇ ਕਰਦੇ, ਹੱਸ ਹੱਸ ਖਾਣ ਡਏ ਤੇ ਕੁੜੀ ਲਈ ਲੈ ਆਉਂਦੇ।
ਮਤਲਬ ਉਹ ਰੋ ਕੇ ਖਾਣੇ ਸੀ ਪਕੌੜੇ, ਹੱਸ ਕੇ ਖਾਣੇ ਸੀ।
ਹੂੰ।
ਇਹਨੂੰ ਘਰ ਬਣਾ ਦਾਂਗੇ ਪਕੌੜੇ।
ਪੱਕਾ?
ਹਾਂ, ਤੇਰਾ ਜੀ ਕਰਦਾ ਖਾਣ ਨੂੰ ਪਕੌੜੇ?
ਹਾਂ, ਉਹ ਤੇ ਖਾ ਲਏ।
ਚੱਲ ਆਪਣੀ ਮੰਮੀ ਨੂੰ ਕਹਿ, ਉਹ ਕੱਢ ਦਿੰਦੀ ਪਕੌੜੇ। ਦਾਦੀ ਨੂੰ ਪੁੱਛ ਲੈ ਪਹਿਲਾਂ, ਪਰਮਿਸ਼ਨ ਲੈ ਲਾ।
ਪਰਮਿਸ਼ਨ ਲੈਣੀ ਕੋਈ ਖਾਣ ਤੋਂ ਪਹਿਲਾਂ?
ਤੇ ਹਾਂ, ਬੈਠੀ ਆ ਮਾਤਾ ਦੇ ਘਰ ਦੀ ਮੋਢੀ ਤੇ, ਉਹ ਦੱਸੂ ਦਊਗੀ ਤੇ ਫੇਰ ਹੀ ਆ।
ਪੁੱਤ ਪਿੰਡ ਮੇਲਾ ਲੱਗਣਾ ਸਾਡੇ ਤੇ ਉੱਥੇ ਬੜੇ ਪਕੌੜੇ ਨਿਕਲਦੇ ਆ ਲੰਗਰ ਦੇ ਵਿੱਚ, ਤੇ ਆਪਾਂ ਉੱਥੇ ਦੋਵੇਂ ਜਣੀਆਂ ਖਾ ਕੇ ਆਵਾਂਗੇ।
ਹੂੰ। ਅੱਛਾ। ਠੀਕ ਆ।
ਆਹੋ।
ਲੈ ਲੰਗਰ ਉਹਦੇ 'ਚ ਹੈਗਾ ਪੰਦਰਾਂ ਦਿਨਾਂ ਨੂੰ ਲੰਗਰ ਲੱਗਣਾ, ਕੋਈ ਦਾ ਅੱਜ ਜੀ ਕੰਡਿਆ ਪਕੌੜੇ। ਪਹਿਲਾਂ ਤੈਨੂੰ ਬੜਾ ਚਾਅ ਚੜਿਆ ਵੀ ਇਹ ਕੁੜਲੇ ਪਕੌੜੇ ਖਾਏ, ਕੁੜੀ ਵਾਸਤੇ ਲਿਆਂਦੇ ਨਹੀਂ, ਹੁਣ ਤੂੰ ਲੰਗਰ ਤੇ ਚੱਲ ਜਾ।
ਚੱਲ ਕੋਈ ਗੱਲ ਨਹੀਂ, ਲੰਘ ਜਾਣੇ ਪੰਦਰਾਂ ਦਿਨ, ਆਇਆ ਦਿਨ ਚੜਿਆ ਤੇ ਲੰਘ ਗਿਆ ਝੱਟ।
ਉਦਾਂ ਉਹਨੂੰ ਕੁੜੀ ਨੂੰ ਪੰਪ ਪੰਪ ਚੁੱਕਣਾ ਦੇਣ ਡਈ ਵੀ ਤੇਰੇ ਮਾਂ ਪਿਓ ਪਕੌੜੇ ਖਾ ਆਏ।
ਚੁੱਕਣਾ ਕਾਹਦੀ ਦੇਣ ਡਈ? ਮੈਂ ਤਾਂ ਨਹੀਂ, ਮੈਂ ਤਾਂ ਪੋਰਿਆ ਪੋਰਿਆ ਕਰਦੀ ਤੇ ਤੁਸੀਂ ਹੋਟਲਾਂ ਦੇ ਵਿੱਚ ਬਹਿ ਕੇ ਤੇ ਪਕੌੜੇ ਖਾਂਦੇ ਫਿਰਦੇ ਹੀ।
ਉਹ ਯਾਰ ਫੇਕ ਖਾ ਲਏ, ਖੇ ਕੀ ਹੋ ਗਿਆ, ਉਹਨਾਂ ਖਵਾਏ ਤੇ ਖਾ ਲਏ।
ਜੇ ਉਹਨਾਂ ਨੂੰ ਆਪਣੀ ਗੱਡੀ ਦੇ ਉੱਤੇ ਚੜਾ ਕੇ ਖੜਿਆ ਹੋਣਾ ਵਾ।
ਆਹੋ, ਆਪਣੀ ਗੱਡੀ ਤੇ ਖੜਿਆ ਸੀ।
ਤੇ ਕਿੰਨਾ ਉਹਨੇ ਦੇ ਪੰਜ ਛੇ ਸੌ ਦਾ ਤੇਲ ਬਲ ਗਿਆ ਹੋਣਾ ਜਿੰਨੇ ਦੇ ਪਕੌੜੇ ਖਾਦੇ ਤੁਸੀਂ।
ਮਾਤਾ ਨਹੀਂ ਬਲਿਆ, ਲਾਗੇ ਤੇ ਸ਼ਹਿਰ ਦੇ ਵਿੱਚ ਘਰ ਵਾ ਉਹਨਾਂ ਦਾ।
ਸ਼ਹਿਰ ਚ ਘਰ ਵਾ।
ਐ ਵੇਲਾ ਇਦਾਂ ਦੇ ਕਰਿਆ ਕਰ। ਚੱਲ ਤੈਨੂੰ ਮੈਂ ਤੈਨੂੰ ਮੈਂ ਪਕੌੜੇ ਖਵਾਉਂਗਾ ਚੰਗਾ ਮੇਲੇ ਤੋਂ ਪਹਿਲਾਂ।
ਅੱਜ ਠੀਕ ਆ।
ਆਹੋ।
ਤੇ ਪਕੌ ਪੈਸੇ ਕਿੱਥੋਂ ਖੜੇਗਾ ਪਕੌੜਿਆਂ ਵਾਸਤੇ?
ਮੇਥੋਂ ਹੈਗੇ ਥੋੜੇ ਜਿਹੇ, ਜਿਹੜੇ ਤੂੰ ਤੇ ਨਹੀਂ ਜਾਂ ਵਾਂਡੇ ਜਾਨੂੰ ਬਚ ਕੇ ਥੋੜੇ ਜਿਹੇ।
ਅੱਗੇ ਕਿਹੜੇ ਮੋੜਦੇ ਹੁੰਦੇ ਸੀ ਆਣ ਕੇ ਜਿੰਨੇ ਲੈ ਜਾਓ।
ਨਹੀਂ, ਬੈਂਕ ਜਮ੍ਹਾਂ ਕਰਾ ਦਿਆਂਗੇ।
ਆਹੋ, ਉਹਨੇ ਕਦੀ ਦੱਸਿਆ ਆਣ ਕੇ ਵੀ ਇੰਨੇ ਖਰਚੇ ਗਏ ਤੇ ਇੰਨੇ ਮਾਤਾ ਵਧੇ, ਤੁਹਾਨੂੰ ਜਿੰਨੇ ਦੇ ਦੋ ਉਹਨੇ ਬਸ ਕਬਜ਼ੇ ਕਰ ਲੈਣੇ।
ਮੈਂ ਲੱਗਾ ਹਿਸਾਬ ਕਿਤਾਬ ਕਰਨ, ਲਿਖਣ ਲੱਗਾ, ਮੈਂ ਤੈਨੂੰ ਦੱਸ ਦਿੰਦਾ ਕਿੰਨੇ ਵਜੇ।
ਲਿਖਣ ਲੱਗਾ ਅੱਗੇ ਤੇ ਤੂੰ ਰੋਜ਼ ਹੀ ਲਿਖਦਾ ਵਾਂ।
ਆਹ।
ਜੇ ਲਿਖਦਾ ਹੁੰਦਾ ਤੇ ਇਸ ਤਰ੍ਹਾਂ ਕੋਈ ਜਾੜਾ ਕਰਦੇ।
ਆ ਪਕੌੜਿਆਂ ਕਿਸੇ ਨੇ ਖਵਾ ਤੇ ਉੱਤੇ ਦੀ ਜਾੜਾ ਹੋ ਗਿਆ। ਅੱਜ ਮੁੱਦਾ ਹੀ ਪਕੌੜਿਆਂ ਦਾ ਬਣਾ ਕੇ ਬਹਿ ਗਈ।
ਚੱਲ ਚੰਗਾ, ਜਾ ਕਰ ਕੰਮ ਜਾ ਕੇ।
ਆਹ, ਤੇ ਕਰਨਾ ਹੀ ਆ।
ਤੁਸੀਂ ਇੱਧਰ ਗਏ ਸੀਗੇ?
ਮੈਂ ਇੱਧਰ ਗਿਆ ਖੇਤਾਂ ਵੱਲ।
ਮੈਂ ਤਾਂ ਤੁਹਾਨੂੰ ਹੀ ਲੱਭਣ ਡਈ ਸੀਗੀ। ਕੱਲ ਦੀ ਤੁਹਾਨੂੰ ਮੈਂ ਗੱਲ ਦੱਸਣੀ ਸੀ ਮਾਤਾ ਦੀ।
ਹਾਂ, ਕੀ ਆ? ਅੱਛਾ, ਕੀ ਆ ਗੱਲ?
ਕੱਲ ਉਹ ਪਿੰਦਰ ਆਈ ਸੀ ਮੇਰੀ ਭੈਣ, ਕਿੰਨੇ ਚਿਰਾਂ ਬਾਅਦ ਉਹ ਆਈ ਤੇ ਮੰਮੀ ਨੇ ਕੀ ਕੀਤਾ ਵੀ ਪਾਣੀ ਦੇ ਵਿੱਚ ਉਹ ਕੋਲਡ ਡਰਿੰਕ ਜਿਹੜੀ ਉਹ ਮਿਲਾ ਕੇ ਦਿੱਤੀ।
ਆਹੋ। ਹੂੰ। ਕਿਉਂ ਕੋਲਡ ਬੋਤਲ ਉਦਾਂ ਨਹੀਂ ਬੋਤਲ ਖੋ ਪਿਆਈ?
ਨਾ, ਉਹਦੇ ਪਾਣੀ ਨੀਰਾ ਪਾਣੀ ਦਾ ਗਲਾਸ ਭਰ ਲਿਆ ਤੇ ਵਿੱਚ ਬਸ ਦੋ ਤਿੰਨ ਤੁਪਕੇ ਪਾਏ ਉਹਦੇ।
ਹੋ ਗਿਆ।
ਕਹਿੰਦੀ ਏਦਾਂ ਹੀ ਪਿਆ ਪਿਆਈ ਦੀ ਆ। ਮੈਂ ਸਗੋਂ ਸ਼ਦਾਈਆਂ ਵਾਂਗੂ ਫਿਰ ਮੈਨੂੰ ਕਿਹਾ ਸਾਡੇ ਇੱਥੇ ਮਿਲਦਾ ਹੀ ਏਦਾਂ ਦਾ ਵਾ, ਤੇ ਸੱਚੀ ਮੇਰੀ ਬੜੀ ਬੇਇੱਜ਼ਤੀ ਹੁੰਦੀ ਆ।
ਇਹ ਕਿਹੜਾ ਮਾਤਾ ਜ਼ਿਆਦਾ ਇੱਕ ਜੂਸ ਨਾਲ ਕਾਪੀ ਕਰਨ ਫਿਰ।
ਸ਼ੁਰੂ ਤੋਂ ਹੀ ਏਦਾਂ ਦੀ ਆ ਤੇ ਹੁਣ ਬੰਦਾ ਕਰੇ ਕਿ ਆਇਆ ਗਿਆ ਤੇ ਤੂੰ ਘੱਟ ਕਰ ਲਿਆ ਕਰਨ, ਅਸੀਂ ਤੇ ਜਿੱਦਾਂ ਝੱਲਣ ਡਏ ਵਾ।
ਅੱਛਾ, ਕੁੜੀ ਕੀ ਸੋਚੂਗੀ ਜਾ ਕੇ?
ਸੋਚੀ ਸੋਚਣਾ ਕੀ ਆ, ਤੇ ਫਿਰ ਮੈਨੂੰ ਕਹਿੰਦੇ ਪਕੌੜੇ ਕੱਢ ਲਾ ਤੂਲੀ ਵਾਲੇ, ਉਹ ਬ੍ਰੈਡ ਹੀ
ਬ੍ਰੈਡ ਤੇ ਘਰ ਹੈ ਹੀ ਨਹੀਂ।
ਰੱਖੇ ਹੀ ਗੁਰੂਵਾਰ ਦੇ ਜਦੋਂ ਜਨਮ ਦਿਨ ਸੀ ਨਾ ਪਿਛਲਾ, ਉਹਦੇ ਰੱਖੇ ਉਹਨਾਂ ਨੇ ਟਰੰਕ ਦੇ ਵਿੱਚ। ਮੈਨੂੰ ਕਿ ਆਹ ਤੇ ਡੇਟ ਲੰਘੀ ਤੇ ਮੈਨੂੰ ਪੈਨ ਫੜਾਤਾ ਵੀ ਆਪੇ ਡੇਟ ਲਿਖ ਲਾ, ਡੇਟ ਆਪ ਹੀ ਲਿਖੀ ਦੀ ਹੈ, ਉਹ ਬੰਦਾ ਕਰੇ ਕੀ।
ਉਹ ਕਿੰਨਾ ਚਿਰ ਹੋ ਗਿਆ ਉਦੋਂ ਦਾ। ਤੇ ਉਦੋਂ ਸਾਂਭ ਕੇ ਰੱਖਿਆ ਇਹਨੇ।
ਰੱਖਿਆ ਮੈਂ ਤੇ ਫਿਰ ਕਿਹਾ, ਮੈਂ ਮਾਤਾ ਨੂੰ ਕਿਹਾ, ਮੈਂ ਕਿਹਾ ਵੀ ਜਦ ਮਾਮੇ ਹੋਣੀ ਆਉਣਗੇ ਉਦੋਂ ਕੱਢ ਲਾਂਗੇ, ਉਹ ਰਹਿਣ ਦੀ ਇਹਦੇ ਵਾਸਤੇ। ਤੇ
ਉਹ ਸੁੱਟ ਦੇਣਾ ਸੀ।
ਮੈਂ ਕਿੱਦਾਂ ਸੁੱਟ ਲਾ, ਉਹਨੇ ਤਾਂ ਉਹ ਜਿੰਦਰਾ ਲਾ ਕੇ ਰੱਖਿਆ ਵਾ।
ਤੇ ਜੇ ਕਿਸੇ ਨਿਆਣੇ ਨੇ ਕਿਤੇ ਵੇਖ ਕੇ ਖਾ ਲਿਆ ਤਾਂ ਨਾਲ ਬਿਮਾਰ ਹੋ ਜੂ।
ਉਹਨੇ ਕੱਢ ਕੇ ਦੇਣਾ? ਕਦੀ ਵੀ ਨਹੀਂ ਕੱਢ ਕੇ ਦੇਣਾ।
ਹਾਂ,
ਕੱਲ ਪਤਾ ਨਹੀਂ ਕਿੱਦਾਂ ਮਨ ਮਿਹਰ ਪਈ ਵੀ ਕਹਿੰਦੀ ਪਕੌੜੇ ਕੱਢ ਲਾ। ਆਹ ਏਦਾਂ ਤੇ ਮਾਤਾ ਨੂੰ ਕਿਹਾ ਵੀ ਕੰਮ ਘੱਟ ਕਰਿਆ ਕਰ।
ਤੈਨੂੰ ਕਹਿ ਤੇ ਕਹਿ ਦਾਂਗਾ ਮਾਤਾ ਨੂੰ, ਪਰ ਇਹ ਤਾਂ ਗੱਲ ਗਲਤ ਹੋਣਾ ਮਾਤਾ ਵਾਸਤੇ। ਮਾਤਾ ਨੂੰ ਕੀ ਕਹੀਏ ਹੁਣ, ਬਥੇਰਾ ਸਮਝਾ ਸਮਝਾ ਹੱਕ ਗਿਆ, ਉਹ ਤਾਂ ਹਟਦਾ ਹੀ ਨਹੀਂ, ਉਹਦੀਆਂ ਕੰਜੂਸੀਆਂ ਤੇ ਜਾਂਦੀਆਂ ਹੀ ਨਹੀਂ।
ਕੰਜੂਸੀਆਂ ਹੁਣ ਬੰਦਾ ਕਰੇ ਪਰ ਹਿਸਾਬ ਹਿਸਾਬ ਦੀਆਂ ਕਰੇ, ਇੰਨੀਆਂ ਕੰਜੂਸੀਆਂ ਵੀ ਕੀ ਆ। ਉਹ ਸਾਰੇ ਰਿ- ਰਿਸ਼ਤੇਦਾਰਾਂ ਚ ਜਾ ਕੇ ਤੇ ਉਹਨੇ ਦੱਸਣਾ ਵਾ।
ਉਹ ਹੋਰ ਗੱਲ ਸੁਣ ਲਾ, ਉਹ ਤੇਰਾ ਭਰਾ ਨੇ ਲੜਾਈ ਪਾ ਦੇ ਲਗੇ ਘਰ ਸਾਡੇ,
ਹਾਂ, ਇਹ ਉਹਨੇ ਕਾਹਦੀ ਲੜਾਈ ਪਾਤੀ?
ਜਿਹੜੇ ਪਕੌੜੇ ਖਵਾਏ ਉਹਨੇ, ਵੀਡੀਓ ਨਹੀਂ ਬਣਾਈ ਉਹਨੇ,
ਹਾਂ ਆਹੋ,
ਤਾਂ ਵੀਡੀਓ ਤੇਰੇ ਫੋਨ ਤੇ ਸੈਂਡ ਕਰਤੀ ਉਹ ਫਿਰ ਮੇਰੇ ਫੋਨ ਤੇ। ਤੇ ਉਹ ਆ ਤੇ ਫੋਨ ਰਹਿ ਗਿਆ ਅੰਦਰ, ਮੈਂ ਤਾਂ ਬਾਹਰ ਪੱਠੇ ਪਾਉਣ ਆਇਆ ਤੇ ਫੋਨ ਰਹਿ ਗਿਆ ਇੱਥੇ।
ਉਹਦਾ ਵੀ ਹੱਦ ਕਰਦਾ ਵਾ, ਉਹ ਵੀ ਚੰਗਾ ਵਾ ਨਾ। ਹੂੰ।
ਉਹ ਸਮਰੀਤ ਵੇਖਣ ਡਈ ਤੇ ਦੋਵੇਂ ਦਾਦੀ ਡਈਆਂ ਸੀ ਵੇਖਣ ਵੀ ਕਿੱਥੋਂ ਪਕੌੜੇ ਖਾ ਲਏ ਇਹਨਾਂ ਹੋਟਲ ਚੋਂ, ਬੜਾ ਬੋਲੀ।
ਇੱਕ ਤਾਂ ਮੈਨੂੰ ਲੱਗਦਾ ਵੀ ਉਹ ਮੈਂ ਉਹ ਭਰਾ ਦੇ ਵੀ ਜਾ ਕੇ ਨਾ ਕਰਾਂ ਕੰਨ ਖਿੱਚਾਂ ਵੀ ਤੂੰ ਬੰਦਾ ਪਿੱਛੇ ਵੀਡੀਓ ਬਣਾ ਕੇ ਤੂੰ ਕੀ ਪਾਉਣ ਪਿਆ ਸਾਨੂੰ।
ਮੈਨੂੰ ਤਾਂ ਲੱਗਦਾ ਉਹਨੇ ਸੱਦਿਆ ਜਦੋਂ ਲੜਾਈ ਪਾਉਣ ਨੂੰ ਘਰ, ਕਾਹਦੇ ਪਕੌੜੇ ਖਵਾਏ ਉਹਨੇ।
ਲੜਾਈ ਪਾਉਣ ਵਾਲੀ ਗੱਲ ਹੋ ਗਈ ਆ ਤਾਂ।
ਆਹੋ, ਤੇ ਮਾਤਾ ਬੋਲਣ ਡਈ ਸੀ, ਕਹਿੰਦੀ ਮੈਂ
ਉਹ ਵੀ ਜਾਣ ਕੇ ਭੇਜਦਾ ਵਾ ਵੀ ਮਾਤਾ ਇਹਨਾਂ ਦੀ ਇਦਾਂ ਕਰਦੀ ਹੈ।
ਆਹ ਤੇ ਸਮਰੀਤ ਕਹਿੰਦੇ ਮੈਂ ਵੀ ਖਾਣੇ ਆ,
ਤੇ ਫੇਰ
ਤੇ ਸਮਰੀਤ ਨੂੰ ਲਾਤਾ ਹੀ ਉਹਨੇ। ਮੈਂ ਕਿਹਾ ਇੱਥੇ ਬਣਾ ਕੇ ਤੇ ਬਣਾ ਦੋ, ਕਹਿੰਦੀ ਨਾ ਨਾ, ਪੰਦਰਾਂ ਤੇ ਪੰਦਰਾਂ ਦਿਨਾਂ ਨੂੰ ਮੇਲਾ ਪਿੰਡ, ਉੱਥੇ ਖਾਵਾਂਗੇ ਪਕੌੜੇ ਲੰਗਰ ਵਾਲੇ।
ਲੰਗਰ ਵਾਲੇ, ਚਲੋ ਖਾਵੇ ਸਮਰੀਤ ਲੰਗਰ ਵਾਲੇ ਪਕੌੜੇ।
ਇਦਾਂ ਦੀ ਮਾ- ਮਾਤਾ ਜੀ ਹੁਣ ਕੀ ਕਰੇ, ਤੇ ਆਪਣੇ ਭਰਾ ਨੂੰ ਕਹਿ ਵੀ ਇਹੋ ਜਿਹਾ ਕੰਮ ਨਾ ਕਰਿਆ ਕਰੇ।
ਮੈਂ ਉਹਨੂੰ ਕਿੰਨੀ ਵਾਰੀ ਕਿਹਾ ਪਰ ਉਹ ਹਟਦਾ ਹੀ ਨਹੀਂ ਆ। ਤੇ ਉਹ ਤੇ ਹੱਸ ਹੱਸਦੇ ਆ ਸਾਡੇ ਗੱਲਾਂ ਤੇ, ਤੇ ਹੁਣ ਸਾਨੂੰ ਇਹ ਇਹ ਥੋੜੀ ਉਹਨਾਂ ਨੂੰ ਪਤਾ ਵੀ ਇਹ ਕਿੰਨੇ ਔਖੇ ਆ ਘਰ। ਉਹ ਤੇ ਹੱਸਦੇ ਮਾਤਾ ਦੀਆਂ ਕੰਜੂਸੀਆਂ ਤੋਂ।
ਚੱਲ ਕੀ ਕਰ ਲੈਣਾ ਫਿਰ, ਚਲੋ।
ਮੰਮੀ, ਦਵਿੰਦਰ ਆਂਟੀ ਆਏ ਸੀ ਬਾਹਰ,
ਅੱਛਾ, ਕੀ ਆਂਦੀ ਸੀ?
ਕਹਿੰਦੇ ਵੀ ਆਪਣੀ ਸੱਸ ਨੂੰ ਸੁਨੇਹਾ ਦੇਈ ਵੀ ਯਾਤਰਾ ਜਾਣੀ ਆ, ਤੇ ਜੇ ਜਾਣਾ ਜੇ ਤੇ ਦੱਸ ਦਿਓ ਸ਼ਾਮਾਂ ਤੱਕ ਫੋਨ ਤੇ।
ਇਹ ਤਾਂ ਬੜੀ ਸੋਹਣੀ ਗੱਲ ਵਾ, ਕਿੱਥੇ ਜਾਣਾ ਵਾ?
ਗੋਇੰਦਵਾਲ ਸਾਹਿਬ ਜਾਣਾ ਵਾ।
ਗੋਇੰਦਵਾਲ ਜਾਣਾ ਵਾ?
ਆਹੋ, ਕਹਿੰਦੇ ਸਾਰੇ ਗੁਰਦੁਆਰੇ ਘੁੰਮ ਕੇ ਆਉਣੇ ਆ।
ਅੱਛਾ,
ਆਹੋ, ਤੇ ਨਾਲੇ ਕ-
ਹੋ ਹੋਰ ਕੀ ਆਂਦੀ ਸੀ?
ਆਖਣਾ ਕੀ, ਉਹ ਕਹਿੰਦੇ ਵੀ ਗੱਡੀ ਕੀਤੀ ਆ ਨਾ ਤੇ ਤਿੰਨ ਤਿੰਨ ਸੌ ਰੁਪਈਆ ਕਿਰਾਇਆ।
ਅੱਛਾ। ਹਾਏ ਹਾਏ, ਇੰਨਾ ਕਿਰਾਇਆ ਤਿੰਨ ਤਿੰਨ ਸੌ?
ਹੈ ਤੇ ਮੰਮੀ ਗੋਇੰਦਵਾਲ ਸਾਹਿਬ ਜਾਣਾ ਵਾ ਤੇ ਤਿੰਨ ਤਿੰਨ ਸੌ ਰੁਪਈਆ ਕਿਰਾਇਆ ਤੇ ਕੁਛ ਵੀ ਨਹੀਂ ਆ।
ਲੈ ਦੱਸ, ਹੈ ਗੱਡੀਆਂ ਵਾਲਿਆਂ ਨੇ ਏਡੀ ਲੁੱਟ ਮਚਾਈ ਆ ਕਿਤੇ।
ਨਹੀਂ, ਉਹ ਨਾਲੇ ਕਹਿੰਦੇ ਵੀ ਏਸੀ ਚਰਮਾਨ ਨਾਲ ਠੰਡੇ ਥਾਂ ਬਹਿ ਕੇ ਤੇ ਜਾਣਾ ਵਾ, ਤੇ ਕਹਿੰਦੇ ਵੀ ਮਜ਼ੇ ਨਾਲ ਜਾਣਾ ਵਾ ਖੁੱਲੇ ਡੁੱਲੇ।
ਏਸੀ ਜਾਣਾ ਵਾ ਤੇ ਜੇ ਉਹਨੂੰ ਆ ਟੱਕਰੂਗੀ ਤੇ ਉਹਨੂੰ ਆਖੀ ਵੀ ਜੇ ਏਸੀ ਤੇ ਬੰਦ ਕਰ ਦੇ ਤੇ ਆਪ ਕਿਰਾਇਆ ਘੱਟ ਕਰ ਲੈ।
ਏਦਾਂ ਥੋੜੀ ਹੁੰਦੀ ਮੰਮੀ, ਤੇਲ ਤੋਂ ਓਨਾ ਹੀ ਫੂਕਿਆ ਜਾਣਾ, ਉਹਨੇ ਗੱਡੀ ਵਾਲੇ ਨੂੰ ਓਨਾ ਹੀ ਕਿਰਾਇਆ ਲੈਣਾ।
ਤੇ ਮੇਰੀ ਗੱਲ ਸੁਣ, ਜੇ ਪੰਜ ਪੰਜ ਰੁਪਈਏ ਵੀ ਮੱਥਾ ਟੇਕਿਆ ਉੱਥੇ ਤੇ ਕਿੰਨੇ ਪੈਸੇ ਲੱਗ ਜਾਣੇ ਆ?
ਇੰਨਾ ਥੋੜੀ ਮੰਮੀ ਹਿਸਾਬ ਕਿਤਾਬ ਕਰੀਦਾ ਹੁੰਦਾ ਜਦੋਂ ਦਰਸ਼ਨ ਕਰਨ ਜਾਣੇ ਆ ਤੇ।
ਤੇ ਦੂਜੀ ਗੱਲ
ਮੈਂ ਤੇ ਸਗੋਂ ਕਹਿਣ ਡਈ ਸੀ ਵੀ ਮੈਨੂੰ ਵੀ ਨਾਲ ਲੈ ਜਾਂਦੇ ਤੇ ਤੁਸੀਂ ਤੇ ਆਪ
ਆਹ ਤੂੰ ਸਾਰੇ ਮੋਹਰੇ ਰਹਿਨੀ ਆ, ਅਜੇ ਕੱਲ ਉਧਰੋਂ ਫਿਰਦੀ ਆਈ ਆ ਪੇਕਿਆਂ ਵੱਲੋਂ।
ਮੈਂ ਤੇ ਪੇਕਿਆਂ ਤੇ ਜਾਣਾ ਹੋਰ ਗੱਲ ਹੁੰਦੀ, ਗੁਰਦੁਆਰਾ ਸਾਹਿਬ ਜਾਣਾ ਹੋਰ ਗੱਲ ਹੁੰਦੀ। ਮੈਂ ਕਿਹਾ ਚੱਲ ਮੈਨੂੰ ਨਾਲ ਲੈ ਜਿਓ। ਤੇ ਤੁਸੀਂ
ਨਾਲ ਤੇ ਲੈ ਜਾ ਤੇ ਘਰ ਕਿੰਨੇ ਸਾਂਭਣਾ ਮਗਰੋਂ, ਕੁੜੀ ਆ ਮੁੰਡਾ ਵਾ।
ਤੇ ਨਿਆਣਿਆਂ ਨੂੰ ਵੀ ਨਾਲ ਲੈ ਜਾਂਗੇ।
ਨਿਆਣਿਆਂ ਨੂੰ ਇਹੋ ਜਿਹੀ ਗਰਮੀ 'ਚ ਖੜਨਾ ਵਾ, ਉੱਥੇ ਬਿਮਾਰ ਹੋਣ ਜਾਣ ਜਾਂ ਰਾਹ ਵਿੱਚ। ਘਰੇ ਹੀ ਰਹੋ ਤੂੰ।
ਚੱਲ ਮੈਂ ਰਹਿ ਲੂੰਗੀ, ਤੁਸੀਂ ਆਪਣਾ ਦੱਸ ਦਿਓ ਫਿਰ ਮੈਂ ਉਹਨਾਂ ਨੂੰ ਕੀ ਕਵਾਂ।
ਤੂੰ ਕੀ ਕਹਿਣਾ ਵਾ?
ਹੂੰ।
ਕੋਈ ਗੱਲ ਨਹੀਂ, ਆਹ ਟਰਾਲੀਆਂ ਟਰੂਲੀਆਂ ਬਥੇਰੀਆਂ ਮੁਫਤ ਜਾਂਦੀਆਂ ਵਾ, ਉੱਥੇ ਚੱਲ ਜਾਂਗੇ।
ਇੰਨੀ ਗਰਮੀ ਹੈ ਮੰਮੀ, ਟਰਾਲੀਆਂ ਦੇ ਵਿੱਚ ਜਾਣਾ ਕਿਤੇ ਸੌਖੀ ਜਿਹੀ ਗੱਲ ਵਾ?
ਕੋਈ ਨਹੀਂ, ਹਵਾ ਬਥੇਰੀ ਲੱਗਦੀ ਉਹਦੇ ਵਿੱਚ, ਹੋਰ ਵੀ ਸੰਗਤ ਬੈਠੀ ਹੁੰਦੀ ਆ, ਸਾਨੂੰ ਜ਼ਿਆਦਾ ਗਰਮੀ ਲੱਗ ਚੱਲੀ ਆ।
ਗੱਡੀ 'ਚ ਤੁਸੀਂ ਚੱਲ ਜਿਓ ਫਿਰ, ਮੈਂ ਨਹੀਂ ਟਰਾਲੀ 'ਚ ਜਾਣਾ ਹੈਗਾ। ਆ ਫਿਰ ਮੈਂ ਘਰ ਹੀ ਚੰਗੀ।
ਓਦਾਂ ਵੀ ਨਹੀਂ ਤੈਨੂੰ ਖੜਨਾ, ਘਰ ਕਿੰਨੇ ਸਾਂਭਣਾ ਵਾ ਮਗਰੋਂ।
ਹੈ ਮੈਂ ਤਾਂ ਕਿਹਾ ਸੀਗਾ ਚਾਰ ਦਿਨ ਜਾਓਗੇ ਤੇ ਸਾਡੇ ਵੀ ਦਿਨ ਚਾਰ ਦਿਨ ਸੌਖੇ ਲੰਘ ਜਾਣਗੇ, ਕੋਈ ਸਬਜ਼ੀ ਭਾਜੀ ਚੱਜ ਦੀ ਬਣਾ ਕੇ ਖਾ ਲਾਂਗੇ, ਜਾਂ ਨਾਲ ਲੈ ਜਾਵੇ ਤੇ ਦਾ ਉੱਥੋਂ ਗੁਰਦੁਆਰੇ ਦਾ ਲੰਗਰ ਵੀ ਵਧੀਆ ਖਾ ਲਾਂਗੇ। ਨਾ ਆਪ ਜਾਣਾ ਤੇ ਨਾ ਕਿਸੇ ਨੂੰ ਜਾਣ ਦੇਣਾ ਇਹਨੇ।
ਲਿਆ ਨੀ ਫੜਾ ਮੇਰਾ ਫੋਨ, ਕੌਣ ਦਾ ਫੋਨ ਫੜਿਆ?
ਕਿਉਂ? ਮੈਂ ਹੁਣੇ ਫੜਿਆ ਸੀਗਾ।
ਹੁਣੇ ਕੋ ਫੜਿਆ, ਘੰਟਾ ਹੋ ਗਿਆ ਜਿੱਥੋਂ ਫੋਨ ਆ। ਇਹਦਾ ਫੋਨ ਵੇਖਣਾ ਚੰਗਾ ਹੁੰਦਾ?
ਘੰਟਾ ਥੋੜਾ ਹੋਇਆ।
ਮੈਂ ਮੈਂ ਤੈਨੂੰ ਬਥੇਰਾ ਆਨੀ ਆ ਵੀ ਅੱਖਾਂ ਦੇ ਉੱਤੇ ਅਸਰ ਪੈਂਦਾ ਵਾ, ਉਹੋ ਜਿਹਾ ਤੂੰ ਜਿਹੜਾ ਇਹਨੂੰ ਫੜਾ ਦਿੰਨਾ ਵਾ।
ਤੂੰ ਲਾਗੇ ਪਈ, ਤੂੰ ਲਾਗੇ। ਨਿੱਕੀਆਂ ਨਿੱਕੀਆਂ ਗੱਲਾਂ ਤੋਂ ਟੋਕਦੀ ਨਹੀਂ, ਫੋਨ ਤੋਂ ਤੂੰ ਟੋਕਣ ਨਹੀਂ ਡਈ ਉਹਨੂੰ।
ਕਿਉਂ ਨੀ ਟੋਕਦੀ? ਮੈਂ ਤੇ ਆਂਦੀ ਰਹਿਨੀ ਆ, ਜਿੰਨਾ ਨੇ ਤੂੰ ਆ ਇਹਨੂੰ।
ਹੁਣ ਮੇਥੋਂ ਲੈ ਲਿਆ, ਹੁਣ ਦਸ ਮਿੰਟ ਦੇਤਾ, ਹੁਣ ਸਾਰਾ ਦਿਨ ਥੋੜੀ ਦੇਣਾ।
ਪਾਪਾ ਕਿੱਥੇ ਲੈ?
ਆ ਦਿਨ ਜਿਹੜਾ ਹਰਚੋਵਾਲ ਕੀ ਆ?
ਮੈਂ ਹਰਚੋਲ ਚੱਲਿਆ, ਮੈਨੂੰ ਕੰਮ ਆ ਥੋੜਾ ਜਿਹਾ ਉੱਥੇ।
ਤੈਨੂੰ ਕੰਮ ਹੀ ਰਹਿੰਦਾ ਹਰਚੋਵਾਲ।
ਆਹੋ।
ਪਾਪਾ ਮੇਰੇ ਵਾਸਤੇ ਨਾ ਨਕਲੀ ਨਹੁੰ ਲੈ ਕੇ ਆਇਓ।
ਲੈ,
ਛੱਡ ਪਰੇ, ਨਕਲੀ ਨਹੁੰ ਨਹੀਂ ਲਿਆਉਣੀ।
ਉਹ ਪੰਜਾਹ ਦੇ ਆਉਂਦੇ ਆ ਬਸ।
ਕੀ ਲੈਣਾ? ਕੀ ਲਿਆਉਣਾ ਵਾ?
ਨਕਲੀ ਨਹੁੰ ਮੰਗਦੀ ਐ ਨਹੁੰਆਂ ਦੇ ਉੱਤੇ ਚਾੜਨ ਨੂੰ।
ਨਕਲੀ ਨਹੁੰ
ਨਹੁੰ ਤੇ ਬੜੇ ਸੋਹਣੇ ਆ, ਵੇਖ ਕਿੱਡੇ ਸੋਹਣੇ ਤੇਰੇ ਨਹੁੰ ਆ, ਨਕਲੀ ਕੀ ਕਰਨੇ ਆ?
ਆ ਛੋਟੇ ਆ।
ਛੋਟੇ ਤਾਂ ਉਹਨਾਂ ਨਾਲ ਵੱਡੇ ਹੋ ਜਾਣੇ ਆ।
ਹਾਂ ਤੋਂ ਵੱਡੇ ਹੁੰਦੇ ਆ।
ਵੱਡੇ ਹੁੰਦੇ ਪੁੱਠੇ ਕੰਮ, ਜਿਹੜੇ ਸਕੂਲੇ ਵੇਂਦੀ ਉਹ ਮੰਗਦੀ ਰਹਿੰਦੀ ਆ।
ਐਵੇਂ ਪੁੱਠ ਅੱਦਾਂ ਹੀ ਪੈਸੇ ਫਿਰ ਮੈਂ ਨਹੁੰ ਲਿਆਉਣੇ ਦੇ।
ਆਹੋ, ਹੈ ਨੀ ਮੇਰੇ ਕੋਲ ਪੈਸੇ।
ਪੰਜ ਰੁਪਏ ਆ।
ਤੇ ਗੁਰਵਰ ਦੀਦੀ ਨੇ ਨਹੁੰ ਮੰਗਾਉਣੇ, ਤੂੰ ਕੀ ਖਾਣਾ ਵਾ?
ਕੋਕੇ।
ਤੂੰ ਕੋ ਚੋਕਲੇਟ ਖਾਣੀ ਆ? ਅੱਛਾ, ਮੇਰੇ ਪੋਣੇ ਪੁੱਤ ਨੇ ਚੋਕਲੇਟ ਖਾਣੀ ਆ। ਆਹ।
ਵੇਖਾਂ ਇਹਨਾਂ ਦੀਆਂ ਡਿਮਾਂਡਾਂ, ਇਹਨਾਂ ਦਾ ਢਿੱਡ ਹੀ ਨਹੀਂ ਭਰਦਾ। ਕੁੜੀ ਕੁਛ ਮੰਗੀ ਜਾਂਦੀ ਹੈ, ਕੁਛ ਮੰਗੀ ਜਾਂਦਾ ਵਾ।
ਚੱਲ ਲਿਆ ਦੇ ਪੈਸੇ, ਮੈਂ ਲਿਆਦਾ ਫਿਰ ਇਹਨਾਂ ਨੂੰ।
ਹੈਗੇ ਆ ਤੇਰੇ ਕੋਲ ਪੈਸੇ? ਉਹਦੇ ਲੈ ਵੀ ਹੈ ਨੀ ਮੇਰੇ ਕੋਲ ਪੈਸੇ।
ਪੰਦਰਾਂ ਰੁਪਏ ਦਾ ਸਾਰਾ ਕੁਝ ਆਇਆ ਨਾ, ਦਸਾਂ ਦੇ ਦੀ ਚਾਕਲੇਟ ਆਈ ਨੇ, ਪੰਜਾਂ ਦੇ ਮੇਰੇ ਨਹੁੰ ਆਏ ਨੇ।
ਚੱਲ ਮੈਂ ਲੈ ਆਉਂਗਾ, ਹੈਗੇ ਆ ਮੇਰੇ ਤੋਂ ਪੈਸੇ।
ਠੀਕ ਆ, ਠੀਕ ਆ ਡੱਡੋ, ਜਾਣਾ ਤੇ ਨਹੀਂ ਮੇਰੇ ਨਾਲ ਜਾਣਾ? ਚੱਲ ਆ।
ਆਹੋ, ਇਹਨੂੰ ਹੁਣ ਲੈ ਜਾ, ਰਹਿਣ ਦੇ ਮੁੰਡੇ ਨੂੰ ਘਰੇ ਹੀ।
ਚੱਲ ਚੱਲ ਆ ਚਲੀ, ਲੈ ਚੱਲ ਲੈ ਜਾਂਦਾ ਮੈਂ, ਲੈ ਜਾਣਾ।
ਬਿਮਾਰ ਕਰਨਾ ਗਰਮੀ ਦੇ ਵਿੱਚ।
ਚੱਲ ਚੱਲ ਆ ਚਲੀ, ਆ ਚਲੀ, ਆ ਮੇਰਾ ਸੋਹਣਾ ਪੁੱਤ, ਆਪਾਂ ਛੇਤੀ ਆ ਜਾਣਾ।
ਜਾ ਜਾ ਭੱਜ ਜਾ।
ਦਾਦੀ ਮੈਨੂੰ ਬਾਏ ਬਾਏ ਕਰ ਦੇ, ਦੀਦੀ ਨੂੰ ਵੀ ਕਰ ਦੇ।
ਬਾਏ।
ਆਹ।
ਜਾ ਫਿਰ ਦੀ ਆਦਤ ਪਈ ਤੈਨੂੰ ਵੀ ਤੇ ਮੁੰਡੇ ਵੀ ਨਾਲ ਲੈ ਗਿਆ।